ਹਾਂਜੀ ਦੋਸਤੋ, ਅੱਜ ਤੁਹਾਡੇ ਲਈ ਇੱਕ ਬਹੁਤ ਕੰਮ ਦੀ ਐਪ ਲੈ ਕੇ ਆਇਆ ਮੈਂ ਐਂਡਰੋਇਡ ਫੋਨ ਦੇ ਲਈ। ਬਹੁਤ ਹੀ ਜ਼ਿਆਦਾ ਕੰਮ ਆਊਗੀ ਤੁਹਾਡੇ, ਤੁਸੀਂ thank you ਕਰੋਗੇ ਮੈਨੂੰ ਖੁਦ ਕਿ ਇਹ ਫੀਚਰ ਤਾਂ ਮੈਨੂੰ ਇਸ ਐਪ ਦੇ ਪਤਾ ਹੀ ਨਹੀਂ ਸੀ। ਦੋਸਤੋ, ਤੁਸੀਂ ਦੇਖਿਆ ਹੋਣਾ ਤੁਹਾਡੇ ਐਂਡਰੋਇਡ ਫੋਨ ਦੇ ਵਿੱਚ ਇੱਕ ਐਪ ਹੁੰਦੀ ਹੈ ਫੋਟੋਸ ਦੇ ਨਾਮ ਤੇ, ਗੂਗਲ ਫੋਟੋ। ਉਹਦੇ ਉੱਪਰ ਆਪਣਾ ਡਾਟਾ ਵੀ ਸੇਵ ਹੁੰਦਾ ਰਹਿੰਦਾ, ਪਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਵਰਤਦੇ ਨਹੀਂ ਹੋਣੇ। ਇਹਦੇ ਵਿੱਚ ਬਹੁਤ ਹੀ ਕੰਮ ਦੇ ਫੀਚਰ ਹੈ, ਤੁਸੀਂ ਮੈਨੂੰ thank you ਜ਼ਰੂਰ ਬੋਲੋਗੇ ਕਮੈਂਟ ਦੇ ਵਿੱਚ ਇਸ ਨੂੰ ਵਰਤ ਕੇ। ਇਹਦੇ ਉੱਪਰ ਆਪਣਾ ਡਾਟਾ, ਫੋਟੋ ਜੋ ਵੀ ਆ ਉਹ ਵੀ ਆਪਣਾ ਸੇਵ ਹੁੰਦਾ ਰਹਿੰਦਾ ਦੋਸਤੋ। ਤੇ ਪਰ ਜੇ ਤੁਹਾਡੇ ਫੋਨ ਦੇ ਵਿੱਚ ਹੈਗੀ ਹੈ ਤਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਅੱਜ ਤਾਈਂ ਵਰਤਿਆ ਹੀ ਨਹੀਂ ਹੋਣਾ, ਤੇ ਤੁਹਾਡਾ ਫੋਨ ਚਲਾਉਣ ਦਾ ਕੋਈ ਫਾਇਦਾ ਨਹੀਂ ਮੈਂ ਸਮਝੂੰਗਾ। ਤੇ ਜੇ ਹੈ ਨਹੀਂ ਤਾਂ ਤੁਸੀਂ ਇਸ ਨੂੰ ਇੰਸਟਾਲ ਜ਼ਰੂਰ ਕਰਿਓ। ਚਲੋ, ਇੱਕ ਇੱਕ ਫੀਚਰ ਬਹੁਤ ਹੀ ਜ਼ਿਆਦਾ ਕੰਮ ਦੇ ਤੁਹਾਨੂੰ ਮੈਂ ਸਮਝਾਉਣਾ। ਮੇਰਾ ਨਾਮ ਹੈ ਪਰਮਿੰਦਰ, ਤੁਸੀਂ ਦੇਖ ਰਹੇ ਹੋ Techno Romana.
ਹਾਂਜੀ ਦੋਸਤੋ, ਮੈਂ ਆ ਗਿਆ ਆਪਣੀ ਮੋਬਾਈਲ ਸਕਰੀਨ 'ਤੇ। ਤੇ ਹੁਣ ਆਪਾਂ ਜਿਹੜੀ ਮੈਂ ਤੁਹਾਨੂੰ ਫੋਟੋਸ ਐਪ ਦੀ ਗੱਲ ਕਰਦਾ ਸੀਗਾ ਗੂਗਲ ਫੋਟੋ ਦੀ, ਉਹ ਆਹ ਵਾਲੀ ਐਪਲੀਕੇਸ਼ਨ ਹੈ ਗੂਗਲ ਫੋਟੋ। ਤੁਸੀਂ ਇਸ ਨੂੰ ਜਾਣਦੇ ਹੋਵੋਗੇ। ਹੁਣ ਤੁਸੀਂ ਆਖੋਗੇ ਸ਼ਾਇਦ ਵੇਖਣ ਸਾਰ ਕਿ ਇਹ 'ਚ ਕਿਹੜੀ ਵੱਡੀ ਗੱਲ ਹੈ, ਮੈਂ ਤਾਂ ਇਹਨੂੰ ਜਾਣਦਾ ਹੀ, ਇਹਦੇ ਫੀਚਰ ਮੈਨੂੰ ਪਤਾ ਹੈ। ਪਰ ਨਹੀਂ ਦੋਸਤੋ, ਇਹ 'ਚ ਬਹੁਤ ਕੰਮ ਦੇ ਫੀਚਰ ਹੈਗੇ ਆ। ਦੇਖੀ ਚੱਲੋ ਅੱਗੇ ਕਮਾਲ ਇਸ ਐਪ ਦਾ, ਤੁਹਾਨੂੰ ਮੈਂ ਇੱਕ ਇੱਕ ਕਰਕੇ ਸਮਝਾਉਣਾ ਹੈ ਕੀ ਇਹਦੇ ਕੰਮ ਹੈ। ਇੱਥੇ ਅਗਲਾ ਸੈਕਸ਼ਨ ਆਊਗਾ, ਇੱਧਰਲੇ ਪਾਸੇ ਫੋਟੋ ਸਿਲੈਕਟ ਹੈ, ਇੱਥੇ ਆਊਗਾ ਦੂਜਾ ਲਿਖਿਆ ਦੋਸਤੋ ਕਲੈਕਸ਼ਨਸ ਲਿਖਿਆ ਆਊਗਾ, ਇਹ 'ਚ ਜਾਓ ਜਾਂ ਤੁਹਾਡੀਆਂ ਫੋਟੋ ਡਾਟਾ ਜੋ ਵੀ ਸ਼ੋਅ ਕਰਦਾ ਸਾਰਾ ਉਹ ਇੱਥੇ ਸ਼ੋਅ ਕਰੂਗਾ। ਮੈਂ ਇੱਥੇ ਕੈਮਰੇ ਵਾਲੇ ਨੂੰ ਓਪਨ ਕਰ ਲੈਣਾ। ਹੁਣ ਮੈਂ ਤੁਹਾਨੂੰ ਦਿਖਾਉਣਾ, ਸਭ ਤੋਂ ਪਹਿਲਾਂ ਆਹ ਮੇਰੀ ਇੱਕ ਫੋਟੋ ਹੈ, ਤੁਸੀਂ ਦੇਖੋਗੇ ਬਲਰ ਹੈ। ਇਹ ਬਲਰ ਨੂੰ ਤੁਸੀਂ ਫੋਟੋ ਨੂੰ ਕਲੀਅਰ ਕਰ ਸਕਦੇ ਹੋ। ਬਹੁਤ ਵਧੀਆ ਆਪਸ਼ਨ ਦਿੱਤਾ ਗੂਗਲ ਦਾ ਦੋਸਤੋ। ਹੋਰ ਵੀ ਅੱਗੇ ਆਪਸ਼ਨ ਬਹੁਤ ਹੈਗੀਆਂ, ਸ਼ਾਇਦ ਤੁਹਾਨੂੰ ਇਸ ਦਾ ਪਤਾ ਵੀ ਹੋਵੇ, ਜੇ ਨਹੀਂ ਪਤਾ ਤਾਂ ਅੱਗੇ ਪੂਰਾ ਸਿੱਖ ਲਓ, ਬਹੁਤ ਕੰਮ ਕੰਮ ਦੀਆਂ ਚੀਜ਼ਾਂ ਇਹਦੇ ਵਿੱਚ, ਪੂਰਾ ਦੇਖੀ ਚੱਲਿਓ। ਹੁਣ ਇਹਨੂੰ ਅਨਬਲਰ ਕਿਵੇਂ ਕਰਨਾ, ਪੂਰਾ ਕਲੈਰਿਟੀ ਹੋ ਜੂਗੀ ਇਹਦੀ। ਇੱਥੇ ਐਡੀਟਿੰਗ ਦੀ ਆਪਸ਼ਨ ਆਊਗੀ ਨਾ ਥੱਲੇ, ਇਹ 'ਚ ਜਾਓਗੇ ਐਡੀਟਿੰਗ ਆਪਸ਼ਨ, ਇਹ ਤੋਂ ਬਾਅਦ ਦੂਜੇ ਨੰਬਰ 'ਤੇ ਆ ਐਕਸ਼ਨਸ ਆਊਗਾ ਲਿਖਿਆ, ਇਹ 'ਚ ਜਾਓਗੇ। ਇਹ 'ਚ ਜਾਣ ਤੋਂ ਬਾਅਦ ਇੱਥੇ ਅਨਬਲਰ ਦੀ ਆਪਸ਼ਨ ਆਊਗੀ ਆਵੇ, ਇਹ 'ਤੇ ਜਿਵੇਂ ਟੈਪ ਕਰੋਗੇ ਫਿਰ ਇਹ ਆਪਦਾ ਕਮਾਲ ਸ਼ੁਰੂ ਕਰ ਦੂਗਾ, ਪ੍ਰੋਸੈਸ ਕਰੂਗਾ। ਤੇ ਹੁਣ ਦੇਖੋ ਤੁਸੀਂ ਫੋਟੋ, ਹੁਣ ਆਹ ਫੋਟੋ ਦੇਖੋ ਪਹਿਲਾਂ ਨਾਲੋਂ ਡਿਟੇਲ। ਹੁਣ ਮੈਂ ਤੁਹਾਨੂੰ ਇਹਦੇ ਟੈਪ ਕਰਕੇ ਦੇਣਾ, ਪਹਿਲਾਂ ਐ ਸੀ, ਹੁਣ ਆਏ ਹੈ। ਪਹਿਲਾਂ ਦੇਖੋ ਕਿੰਨੀ ਬਲਰ ਸੀ ਤੇ ਹੁਣ ਦੇਖੋ। ਹੁਣ ਆਪਾਂ ਅੱਗੇ ਚੱਲਦੇ ਹਾਂ, ਆਪਾਂ ਹੋਰ ਵੀ ਮਤਲਬ ਇਹਦੀਆਂ ਸੈਟਿੰਗਾਂ ਜਾਣਦੇ ਹਾਂ। ਦੇਖੋ ਅੱਗੇ ਵੈਸੇ ਹੈਗਾ ਤਾਂ ਹੋਰ ਵੀ ਬਹੁਤ ਕੁਛ ਹੈਗਾ। ਤੁਸੀਂ ਇਸ ਫੋਟੋ ਨੂੰ ਮਤਲਬ ਮੈਂ ਅੱਗੇ ਪੂਰਾ ਸਮਝਾਊਂਗਾ, ਆਪਸ਼ਨਾਂ ਕਾਫੀ ਹੈਗੀਆਂ, ਵੀਡੀਓ ਨੂੰ ਛੱਡ ਕੇ ਨਾ ਜਾ, ਤੁਹਾਡੇ ਕੰਮ ਆਊਗੀ ਇਹ ਸਾਰੀ ਜਾਣਕਾਰੀ। ਹੁਣ ਤੁਹਾਨੂੰ ਮੈਂ ਅਗਲਾ ਫੀਚਰ ਦੱਸਦਾ ਦੋਸਤੋ, ਅਗਲੇ ਫੀਚਰ ਦਾ ਕਮਾਲ ਦੇਖੋ ਬੜਾ ਘੈਂਟ ਹੈ। ਮੰਨ ਕੇ ਚੱਲੋ ਐਗਜ਼ਾਮਪਲ ਤੌਰ 'ਤੇ ਮੈਂ ਇੱਕ ਆਹ ਫੋਟੋ ਲੈ ਲਈ। ਹੁਣ ਇੱਥੇ ਆਪਾਂ ਆਹ ਜਿਹੜਾ ਮੰਨ ਕੇ ਚੱਲੋ ਇੱਕ ਜਿਹੜਾ ਚਿੜੀ ਦਾ ਬੱਚਾ ਹੈ, ਇਹਨੂੰ ਇੱਥੋਂ ਗਾਇਬ ਕਰਕੇ ਦਿਖਾਊਂ ਤੁਹਾਨੂੰ ਮੈਂ ਮਿੰਟਾਂ ਦੇ ਵਿੱਚ ਹੀ ਬਹੁਤ ਹੀ ਸਫਾਈ ਦੇ ਨਾਲ। ਐਕਸ਼ਨ ਦੇ ਵਿੱਚ ਜਾਵਾਂਗੇ, ਐਕਸ਼ਨ ਦੇ ਵਿੱਚ ਜਾਣ ਤੋਂ ਬਾਅਦ ਦੋਸਤੋ ਇੱਥੇ ਮੈਜਿਕ ਅਰੇਜ਼ ਦਾ ਨਾਮ ਆਊਗਾ ਇੱਕ, ਮੈਜਿਕ ਅਰੇਜ਼।
ਇਹ ਥੋੜ੍ਹੀ ਲੋਡ ਲਊਗਾ ਦੋਸਤੋ ਇੱਥੇ। ਇਹ ਤੋਂ ਬਾਅਦ ਥੋੜ੍ਹਾ ਤੁਸੀਂ ਇਸ ਨੂੰ ਜ਼ੂਮ ਕਰਕੇ ਨਾ, ਤੁਸੀਂ ਮੰਨ ਕੇ ਚੱਲੋ ਕਿ ਆ ਬੱਚੇ ਨੂੰ ਹਟਾਉਣਾ ਜਾਂ ਚਿੜੀ ਨੂੰ ਹਟਾਉਣਾ, ਇਹ ਤੁਸੀਂ ਬੰਦਿਆਂ 'ਤੇ ਵੀ ਲੈ ਸਕਦੇ ਹੋ। ਮੰਨ ਕੇ ਚੱਲੋ ਤੁਹਾਡੀ ਕੋਈ ਫੋਟੋ ਆ ਯਾਰ ਦੋਸਤਾਂ ਦੀ ਜਾਂ ਕੋਈ ਹੋਰ ਤੁਸੀਂ ਫੋਟੋ ਖਿੱਚੀ, ਉਹਦੇ ਵਿੱਚ ਕੋਈ ਉਹੋ ਜਿਹੀ ਚੀਜ਼ ਆ ਗਈ ਜਿਹਨੂੰ ਤੁਸੀਂ ਹਟਾਉਣਾ ਚਾਹੁੰਦੇ ਆ। ਤੇ ਹੁਣ ਦੇਖੀ ਚੱਲੋ ਧਿਆਨ ਦੇ ਨਾਲ ਇਹਦਾ ਕਮਾਲ। ਇੰਨੀ ਸਫਾਈ ਦੇ ਨਾਲ ਇਸ ਤਰੀਕੇ ਨਾਲ ਇਹਨੂੰ ਹਟਾਊਗਾ ਕਿ ਬਸ ਪਤਾ ਵੀ ਨਹੀਂ ਲੱਗਦਾ, ਵੀ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ। ਇਹ ਤੁਸੀਂ ਦੇਖਿਆ ਹੋਣਾ ਫੀਚਰ, ਇਹ ਵੱਡੇ ਫੋਨਾਂ ਦੇ ਵਿੱਚ ਹੈਗਾ, ਪਰ ਜੇ ਤੁਹਾਡੇ ਕੋਲ ਨੋਰਮਲ ਫੋਨ ਆ ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਡੇ ਕੋਲ ਵੀ ਇਹ ਸੈਟਿੰਗ ਸਮਝ ਲਓ ਵੀ ਆ ਗਈ ਅੱਜ ਤੋਂ ਬਾਅਦ। ਹੁਣ ਦੇਖੀ ਚੱਲੋ ਇਹਦਾ ਕਮਾਲ। ਹੁਣ ਇੱਥੇ AI ਦੇ ਨਾਲ ਕੰਮ ਕਰ ਰਿਹਾ ਤੇ ਦੇਖੀ ਚੱਲੋ। ਹੁਣ ਦੇਖੋ, ਮਤਲਬ ਦੱਸ ਕੇ ਵੀ ਦਿਖਾਵੇ ਕੋਈ ਇੱਥੇ ਕੋਈ ਫੋਟੋ ਸੀਗੀ। ਹੁਣ ਇਹਨੂੰ ਤੁਸੀਂ ਆਪਦੇ ਕਿਸੇ ਵੀ ਕੰਮ ਦੇ ਵਿੱਚ ਮਤਲਬ ਆਪਦੇ ਹਿਸਾਬ ਨਾਲ ਵਰਤ ਸਕਦੇ ਹੋ। ਹੁਣ ਦੋਸਤੋ ਤੁਹਾਨੂੰ ਮੈਂ ਅਗਲਾ ਫੀਚਰ ਦਿਖਾਉਣ ਲੱਗਿਆ। ਇੱਥੇ ਮੈਂ ਇੱਕ ਫੋਟੋ ਸਿਲੈਕਟ ਕਰੂੰਗਾ ਆਪਦੀ ਕੋਈ ਵੀ, ਠੀਕ ਹੈ ਨਾ। ਮੰਨ ਕੇ ਚਲੋ ਮੈਂ ਆਪਦੀ ਆਹ ਫੋਟੋ ਲੈ ਲਈ। ਹੁਣ ਦੇਖੋ ਇਹ ਫੋਟੋ ਨਾਰਮਲ ਹੈ, ਇਹਨੂੰ ਪੋਰਟਰੇਟ ਬਣਾਉਣਾ ਆਪਾਂ। ਉਹੀ ਐਡੀਟਿੰਗ ਆਪਸ਼ਨ ਦੇ ਵਿੱਚ ਜਾਵਾਂਗੇ, ਐਕਸ਼ਨ ਦੇ ਵਿੱਚ ਜਾਵਾਂਗੇ। ਇੱਥੇ ਤੁਸੀਂ ਲਿਖਿਆ ਹੋਊਗਾ, ਆਊਗੀ ਆਪਸ਼ਨ ਪੋਰਟਰੇਟ ਬਲਰ, ਇਹਨੂੰ ਟੈਪ ਕਰੋਗੇ। ਇੱਥੇ ਦੇਖੀ ਚਲੋ ਕਿ ਇਹ ਪੋਰਟਰੇਟ ਦੇ ਵਿੱਚ ਫੋਟੋ ਤਬਦੀਲ ਹੋ ਗਈ ਬਹੁਤ ਵਧੀਆ ਨਾ। ਮੰਨ ਕੇ ਚਲੋ ਤੁਹਾਡੇ ਫੋਨ ਦੇ ਵਿੱਚ ਕੋਈ ਪੋਰਟਰੇਟ ਕੈਮਰਾ ਹੈ ਨਹੀਂ, ਤੁਸੀਂ ਦੇਖਿਆ ਨਾ ਪੋਰਟਰੇਟ ਕੈਮਰਾ ਆਈਫੋਨ ਦੇ ਵਿੱਚ ਜਾਂ ਹੋਰ ਫੋਨਾਂ ਦੇ ਵਿੱਚ 3x portrait ਆਉਂਦੀ ਆ। ਹੁਣ ਦੇਖੋ ਐ ਵਧੀਆ ਜਿਹੜੇ ਹਿਸਾਬ ਨਾਲ ਬਲਰ ਵੀ ਇੱਥੋਂ ਵਧਾ ਘਟਾ ਸਕਦੇ ਹੋ ਜਿੰਨਾ ਮਰਜ਼ੀ ਤੁਸੀਂ। ਦੇਖੋ ਕਿੰਨਾ ਵਧੀਆ ਆਪਸ਼ਨ ਹੈ ਇਹ, ਠੀਕ ਹੈ ਨਾ। ਹੁਣ ਆਪਾਂ ਅਗਲਾ ਫੀਚਰ ਜਾਣਦੇ ਹਾਂ। ਅਗਲਾ ਫੀਚਰ ਦੇਖੋ ਦੋਸਤੋ, ਹੁਣ ਇਸੇ ਫੋਟੋ 'ਤੇ ਆਪਾਂ ਕੰਮ ਕਰਦੇ ਹਾਂ ਹੋਰ ਥੋੜ੍ਹਾ ਜਿਹਾ, ਠੀਕ ਹੈ ਨਾ। ਉਹੀ ਐਕਸ਼ਨ ਦੇ ਵਿੱਚ ਜਾਵਾਂਗੇ ਦੋਸਤੋ। ਐਕਸ਼ਨ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਇੱਥੇ ਦੇਖੀ ਚੱਲਿਓ, ਆਪਣੇ ਕੋਲ ਇੱਥੇ ਆਪਸ਼ਨ ਆਉਣੀ ਹੈ। ਇੱਕ ਫਿਲਟਰ ਦੀ ਆਪਸ਼ਨ ਆ ਗਈ, ਇੱਥੇ ਸਕਾਈ ਲਾਈਟ ਆ ਗਈ। ਹੁਣ ਸਕਾਈ ਲਾਈਟ, ਜੇ ਤੁਹਾਡਾ ਸਕਾਈ ਓਨਾ ਵਧੀਆ ਨਹੀਂ ਦਿਖਦਾ, ਮਤਲਬ ਬਲੂ ਕਲਰ ਦਾ, ਇੱਥੋਂ ਤੁਸੀਂ ਉਹਨੂੰ ਵੀ ਐਡਜਸਟ ਕਰ ਸਕਦੇ ਹੋ, ਠੀਕ ਹੈ ਨਾ। ਦੇਖੋ ਉਹਦਾ ਸਕਾਈ ਦਾ ਕਲਰ ਇੰਨਾ ਵਧੀਆ ਨਹੀਂ, ਉਹਨੂੰ ਚੇਂਜ ਕਰ ਸਕਦੇ ਹੋ। ਇੱਥੇ ਹੋਰ ਬਹੁਤ ਆਪਸ਼ਨ ਹੈਗੀਆਂ, ਮਤਲਬ ਆਪਦੇ ਹਿਸਾਬ ਨਾਲ ਤੁਸੀਂ ਜਿਹੜਾ ਕਲਰ ਪਸੰਦ ਆ ਉਹ ਸਿਲੈਕਟ ਕਰ ਸਕਦੇ ਹੋ, ਠੀਕ ਹੈ। ਹੁਣ ਇੱਥੇ ਲਾਈਟਿੰਗ ਦੀ ਇੱਕ ਆਪਸ਼ਨ ਆ ਗਈ, ਥੱਲੇ ਦੇਖੀ ਚਲੋ, ਆਹ ਲਾਈਟਿੰਗ ਦੀ ਆਪਸ਼ਨ ਆ ਗਈ ਨਾ। ਹੁਣ ਇੱਥੇ ਲਾਈਟਿੰਗ ਦੀ, ਇੱਥੇ HDR ਨੂੰ ਵੀ ਠੀਕ ਕਰ ਸਕਦੇ ਹੋ। ਦੇਖੋ ਪਹਿਲੀ ਆਪਸ਼ਨ HDR, portrait light ਆ ਗਈ ਆ। ਇੱਥੇ ਥੋੜ੍ਹਾ ਜਿਹਾ ਲੋਡ ਲਊਗਾ ਇਹ। ਤੇ ਇੱਥੇ ਲੋਡ ਲੈਣ ਤੋਂ ਬਾਅਦ ਤੁਸੀਂ ਦੇਖੋ ਐਡ ਲਾਈਟ ਆਊਗਾ, ਇੱਕ ਤਾਂ ਵੀ ਬੈਲੈਂਸ ਲਾਈਟ ਆ ਗਿਆ, ਇੱਕ ਐਡ ਲਾਈਟ ਆ ਗਿਆ। ਇਹਦਾ ਕਮਾਲ ਦੇਖੋ। ਹੁਣ ਦੇਖੋ ਮੈਂ ਇਸ ਚੀਜ਼ ਨੂੰ ਸਿਲੈਕਟ ਕਰਾਂ, ਦੇਖੋ ਫੋਟੋ ਦੇ ਉੱਪਰ ਆਪਦੀ ਲਾਈਟਿੰਗ ਨੂੰ ਐਡਜਸਟ ਕਰ ਸਕਦੇ ਹੋ ਕਿਸੇ ਹਿਸਾਬ ਨਾਲ ਵੀ। ਤੁਹਾਡੇ ਫੇਸ ਦੇ ਉੱਪਰ ਲਾਈਟ ਸਹੀ ਨਹੀਂ ਹੈਗੀ, ਉਹਨੂੰ ਤੁਸੀਂ ਸਹੀ ਕਰ ਸਕਦੇ ਹੋ। ਇਹ ਵੀ ਇੱਕ ਬਹੁਤ ਵਧੀਆ ਆਪਸ਼ਨ ਹੈਗੀ ਇਹਦੇ ਵਿੱਚ। ਐਡੀਟਿੰਗ ਤੁਸੀਂ ਕਰ ਸਕਦੇ ਹੋ ਆਪਦੇ ਹਿਸਾਬ ਨਾਲ, ਮਤਲਬ ਇੱਥੇ ਐਡੀਟਿੰਗ ਦੀਆਂ ਹੋਰ ਕਾਫੀ ਸਾਰੀਆਂ ਆਪਸ਼ਨ ਹੈਗੀਆਂ, ਤੁਸੀਂ ਆਪਦੇ ਹਿਸਾਬ ਨਾਲ ਐਡੀਟਿੰਗ ਕਰ ਸਕਦੇ ਹੋ। ਹੋਰ ਮੈਂ ਤੁਹਾਨੂੰ ਇੱਕ ਆਪਸ਼ਨ ਦਿਖਾਉਣਾ। ਇੱਥੇ ਖੱਬੇ ਹੱਥ 'ਤੇ ਦੇਖੋਗੇ, ਇੱਥੇ ਉੱਪਰ ਆਹ ਵਾਲੀ ਆਪਸ਼ਨ ਬਣੀ ਹੋਈ ਹੈ, ਇਹ ਫਰੇਮ ਦੀ ਆਪਸ਼ਨ ਹੈ। ਇੱਥੇ ਫਰੇਮ ਤੁਸੀਂ ਐਡਜਸਟ ਕਰ ਸਕਦੇ ਹੋ ਇਹਦੇ ਹਿਸਾਬ ਨਾਲ, ਫਰੇਮ ਨੂੰ ਜਿਵੇਂ ਮਰਜ਼ੀ। ਜੇਕਰ ਤੁਹਾਡੀ ਫੋਟੋ ਟੇਢੀ ਹੈ ਤਾਂ ਉਹਨੂੰ ਵੀ ਸਹੀ ਕਰ ਸਕਦੇ ਹੋ। ਇੱਥੋਂ ਨਾ ਫਰੇਮ ਮਤਲਬ ਫੋਟੋ ਦਾ ਸਾਈਜ਼ ਸੈੱਟ ਕਰ ਸਕਦੇ ਹੋ ਜੀ।
ਆਟੋ ਫਰੇਮ ਕਰੋਗੇ ਜੇ ਤਾਂ ਫਿਰ ਇਹ ਆਪਦੇ ਹਿਸਾਬ ਨਾਲ AI ਦੇ ਹਿਸਾਬ ਨਾਲ ਕਰ ਦੂਗਾ। ਮੈਂ ਜੇ ਤੁਹਾਡੀ ਫੋਟੋ ਟੇਢੀ ਵਿੰਗੀ ਹੈ ਤੇ AI ਦੇ ਹਿਸਾਬ ਨਾਲ ਆਪਣੇ ਆਪ ਇਹ ਫੋਟੋ ਨੂੰ ਸਿੱਧਾ ਕਰ ਦੂਗਾ। ਹੁਣ ਗਾਂਹ ਦੇਖੋ, ਇਹ ਤੋਂ ਬਾਅਦ 'ਚ ਐਕਸ਼ਨ ਦੇ ਆਪਸ਼ਨ 'ਚ ਫਿਰ ਜਾਣਾ। ਇਹ ਤੋਂ ਬਾਅਦ 'ਚ ਇੱਥੇ ਆਪਸ਼ਨ ਆਊ ਇੱਕ ਮੂਵ ਦੀ। ਇੱਥੇ ਦੇਖੀ ਚੱਲੋ ਤੇ ਕਮਾਲ ਹੁਣ ਬਹੁਤ ਘੈਂਟ ਹੈ। ਹੁਣ ਤੁਸੀਂ ਇਹਦੇ ਫੋਟੋ ਦੇ ਫਰੇਮ ਨੂੰ ਕੋਈ ਵੀ ਇੱਥੇ ਲਿਖਿਆ ਆ ਗਿਆ ਸਰਕਲ ਔਰ ਬਰੱਸ਼ ਟੂ ਸਿਲੈਕਟ, ਫੋਟੋ ਨੂੰ ਸਿਲੈਕਟ ਕਰ ਲੈਣਾ ਤੁਸੀਂ ਬਰੱਸ਼ ਕਰਕੇ, ਜਿਹੜੀ ਤੁਹਾਡੀ ਕੋਈ ਵੀ ਫੋਟੋ ਹੋਊਗੀ। ਇਹਨੂੰ ਸਿਲੈਕਟ ਕਰ ਲਿਆ, ਆਹ ਫੋਟੋ ਸਿਲੈਕਟ ਕਰ ਲੈਣਾ। ਹੁਣ ਇਹ ਫੋਟੋ ਨੂੰ ਸਿਲੈਕਟ ਕਰ ਲਿਆ, ਯਾਨੀ ਕਿ ਤੁਸੀਂ ਫੋਟੋ ਅਗਰ ਤੁਹਾਡੀ ਸਹੀ ਥਾਂ ਤੇ ਨਹੀਂ ਹੈਗੀ, ਅਗਰ ਤੁਸੀਂ ਦੋ ਜਣੇ ਖੜ੍ਹੇ ਆ, ਤੁਸੀਂ ਜ਼ਿਆਦਾ ਬਿੱਥੀ ਤੇ ਖੜ੍ਹੇ ਹੋ, ਠੀਕ ਹੈ ਨਾ, ਇੱਕ ਦੂਜੇ ਤੋਂ, ਤੁਸੀਂ ਸਹੀ ਕਰਨਾ, ਤੁਸੀਂ ਚੱਕ ਕੇ ਕਿਤੇ ਵੀ ਕਰ ਸਕਦੇ ਹੋ। ਮੰਨ ਕੇ ਚੱਲੋ ਮੈਂ ਫੋਟੋ ਨੂੰ ਥੋੜ੍ਹਾ ਜਿਹਾ ਸਾਈਡ ਤੇ ਕਰ ਦਿੰਦਾ। ਹੁਣ ਇੱਥੇ ਸਾਈਡ ਤੋਂ ਕਰਨ ਤੋਂ ਬਾਅਦ ਫਿਰ ਥੱਲੇ ਟੈਪ ਕਰ ਦਿਓ ਮੂਵ। ਹੁਣ ਇੱਥੇ ਇਹ ਥੋੜ੍ਹਾ ਜਿਹਾ ਟਾਈਮ ਲਊਗਾ ਤੇ ਫਿਰ ਇਹ AI ਦੀ ਮਦਦ ਦੇ ਨਾਲ ਤੁਹਾਡੀ ਫੋਟੋ ਨੂੰ ਉਸ ਹਿਸਾਬ ਨਾਲ ਐਡਜਸਟ ਕਰਕੇ ਦੇ ਦੂਗਾ ਤੁਹਾਨੂੰ, ਮਤਲਬ ਫੋਟੋ ਜਿੱਥੇ ਵੀ ਤੁਹਾਨੂੰ ਚਾਹੀਦੀ। ਹੁਣ ਦੇਖੋ, ਪਤਾ ਵੀ ਨਹੀਂ ਲੱਗਦਾ ਕਿ ਫੋਟੋ ਪਹਿਲਾਂ ਇੱਥੇ ਸੀ। ਦੇਖੋ ਕਿੰਨਾ ਘੈਂਟ ਆਪਸ਼ਨ ਹੈ। ਆਪਸ਼ਨਾਂ ਦੋਸਤੋ ਹੋਰ ਵੀ ਅੱਗੇ ਬਹੁਤ ਸਾਰੀਆਂ, ਵੈਸੇ ਵੀਡੀਓ ਲੰਮੀ ਹੋ ਜਾਣੀ, ਤੁਸੀਂ ਵਰਤੋਗੇ ਤਾਂ ਤੁਹਾਨੂੰ ਪਤਾ ਲੱਗ ਜੂ। ਇਹ ਨਵੇਂ ਫੀਚਰ ਆਏ ਆ AI ਦੇ। ਇੱਥੇ ਸ਼ਾਰਪ ਕਰ ਸਕਦੇ ਹੋ। ਸ਼ਾਰਪ ਮਤਲਬ ਤੁਹਾਡੀ ਫੋਟੋ 'ਚ ਅਗਰ ਡਿਟੇਲ ਥੋੜ੍ਹੀ ਜਿਹੀ ਘੱਟ ਹੈ, ਇਹਦੇ ਤੋਂ ਵੀ ਮਤਲਬ ਟੈਕਸਚਰ ਤੁਹਾਡੀ ਸਕਿਨ 'ਤੇ ਘੱਟ ਹੈ। ਜਿਵੇਂ ਮੰਨ ਕੇ ਚਲੋ ਇੱਥੇ ਦੇਖੋ ਥੋੜ੍ਹੀ ਐਂ ਲੱਗ ਰਹੀ ਹੈ, ਤਾਂ ਹੁਣ ਮੈਂ ਥੋੜ੍ਹਾ ਇਹਨੂੰ ਵਧਾ ਦਾਂ, ਟੈਕਸਚਰ ਸਕਿਨ ਦੇ ਉਹ ਆ ਜਾਣਗੇ ਇਹਦੇ 'ਤੇ, ਠੀਕ ਹੈ ਨਾ। ਡੀ ਨੋਇਸ ਆ ਗਿਆ ਇਹ ਤੋਂ ਬਾਅਦ 'ਚ, ਮਤਲਬ ਤੁਹਾਡੀ ਫੋਟੋ ਦੇ ਉੱਪਰ ਕੋਈ ਨੋਇਸ ਹੈ, ਹਨੇਰਾ ਵਗੈਰਾ ਹੈਗਾ ਜ਼ਿਆਦਾ, ਠੀਕ ਹੈ ਨਾ, ਜਾਂ ਕੁਛ ਹੋਰ ਹੈ, ਧੁੰਦਲੀ ਹੈ ਮਾੜੀ ਮੋਟੀ, ਤਾਂ ਉਹ ਵੀ ਇਹਦੇ ਨਾਲ ਠੀਕ ਹੋ ਜੂਗੀ। ਦੋਸਤੋ ਫਿਲਹਾਲ ਇੰਨੇ ਫੀਚਰ ਸੀ।
ਦੋਸਤੋ, ਐਪਲੀਕੇਸ਼ਨ ਦੇ ਫੀਚਰ ਕਿਵੇਂ ਲੱਗੇ ਕਮੈਂਟ ਕਰਕੇ ਦੱਸਿਓ ਜ਼ਰੂਰ, ਤੇ ਹੋਰ ਇਹੋ ਜਿਹੀਆਂ ਜਾਣਕਾਰੀ ਨੇ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।